ਆ ਭਰਾਓ ਮੈਂ ਮੇਰੀ ਬੇਨਤੀ ਸੁਣਿਓ ਵੱਤ ਤੋਂ ਵੱਤ ਸ਼ੇਅਰ ਕਰਿਓ ਕਿਉਂਕਿ ਇੱਥੇ ਖੜਾ ਮੈਂ ਆ ਪਿੰਡ ਹੈਗਾ ਪਛਿਆ ਜੀ ਪਛਿਆ ਪਿੰਡ ਤੁਹਾਨੂੰ ਲੋਕਾਂ ਨਾਲ ਗੱਲ ਕਰਾਉਣਾ ਅਸੀਂ ਵੀ ਇੱਧਰ ਦੇਖਣ ਆਏ ਸੀਗੇ ਹੁਣ ਬੇਨਤੀ ਆ ਵੀ ਆਪਾਂ ਇੱਥੇ ਖੜੇ ਆ ਤੇ ਆਪਾਂ ਪ੍ਰਸ਼ਾਸਨ ਨੂੰ ਡੀਸੀ ਨਾਲ ਮੇਰੀ ਗੱਲ ਹੋਈ ਸੀ ਉਹ ਵੀ ਕਹਿ ਰਹੇ ਵੀ ਅਸੀਂ ਇੱਧਰ ਹੀ ਘੁੰਮ ਰਹੇ ਆ ਇਹ ਤੋਂ ਸਥਾਨਕ ਲੋਕ ਹੈ ਪਹਿਲੀ ਗੱਲ ਤੇ ਤੁਹਾਨੂੰ ਪਾਣੀ ਆ ਸਾਡੇ ਨਾਲ ਵੀਰ ਖਲੋਤੇ ਇਹਨੂੰ ਵਰਤਵਾਜ ਪਾਣੀ ਬਖਾਲੀਏ ਜਿਹੜਾ ਟੁੱਟ ਰਿਹਾ ਆ ਜੋ ਨੇੜੇ ਇਹਦੇ ਉੱਤੇ ਰੱਖਿਓ ਠੀਕ ਹੈ ਜੀ ਆਹ ਵਾ ਪਾਣੀ ਆਇਓ ਵੀਰ ਜੀ ਲਾਗੇ ਦੱਸਿਓ ਮਾੜਾ ਜਿਹਾ ਆਹ ਪਾਣੀ ਪਾਣੀ ਸਾਰੇ ਆ ਆ ਆ ਪਾਣੀ ਤੁਹਾਨੂੰ ਨਜ਼ਰ ਆਊਗਾ ਆਹ ਦੇ ਰਿਆ ਲੋਕੀ ਚੜੇ ਨੇ ਬੈਠਾ ਦੇਖੋ ਠੀਕ ਆ ਇਹ ਪਾਣੀ ਆ ਰਿਹਾ ਇਧਰ ਇਹ ਪਿੰਡ ਪੱਛੀਆ ਅਗਲੇ ਪਨੇ ਜੱਟਾ ਬਾ ਉੱਥੋਂ ਸਾਨੂੰ ਰੋਕਿਆ ਗਿਆ ਵੀ ਅੱਗੇ ਨਾ ਜਾਇਓ ਆ ਤੁਹਾਨੂੰ ਪਾਣੀ ਦਿਖੂਗਾ ਪਾਣੀ ਪਾਣੀ ਸਾਹਮਣੇ ਜਾ ਚੜਦਾ ਪਾਣੀ ਹਾਂ ਇਹ ਤੋਂ ਕਈ ਵਾਰੀ ਦੀਦਾ ਨਹੀਂ ਹੁੰਦਾ ਪਾਣੀ ਜਿਹੜਾ ਤੁਹਾਨੂੰ ਚੱਟਾ ਜਾ ਨਜ਼ਰ ਆਊਗਾ ਆ ਵੇਖਾ ਦਿਖਾਓ ਆ ਦਿਖਾਓ ਪਾਣੀ ਸਾਰੇ ਆਉਂਦਾ ਪਾਣੀ ਜਾਂ ਚੜ ਗਿਆ ਤੁਹਾਡੇ ਸਾਹਮਣੇ ਕੀ ਨਾਮ ਆਪਣਾ ਦੱਸੋ ਪਿੰਡ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਪਿੰਡ ਤੁਹਾਡਾ ਪਸ਼ੀਆ ਜੀ ਪਸ਼ੀਆ ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ ਨੇ ਵੀ ਇਹ ਬੇੜੀ ਗੁਣੇ ਕੋ ਸਾਧਨ ਕਰੋ ਜਿਹੜੇ ਪਬਲਿਕ ਫਸੀਆਂ ਡੇਰਿਆਂ ਉੱਤੇ ਇਹਨਾਂ ਨੂੰ ਕੱਢਿਆ ਜਾਵੇ ਆ ਬੇੜੀ ਲੈ ਆਈਏ ਬੇੜੀਆਂ ਆ ਜਾਣ ਹਾਂਜੀ ਤੇ ਫਿਰ ਬੰਦੇ ਨਿਕਲ ਸਕਦੇ ਆ ਹਾਂਜੀ ਹਾਂਜੀ ਜਿਹੜੇ ਬੱਚੇ ਛੋਟੇ ਖੜੇ ਬੱਚੇ ਛੋਟੇ ਉਹਨਾਂ ਨੂੰ ਡੇਰਿਆਂ ਤੇ ਫਸੇ ਆਕਰ ਬੱਚਾ ਬੜਾ ਲੋਕਾਂ ਦਾ ਨੁਕਸਾਨ ਹੁੰਦਾ ਜੀ ਅੱਛਾ ਆਇਓ ਸਰ ਸਾਹਿਬ ਪਿੰਡ ਸਾਹਿਬ ਆਜੋ ਆਜੋ ਚਲੋ ਤੁਸੀਂ ਕੀ ਕਹਿਣਾ ਚਾਹੋਗੇ ਹਾਂਜੀ ਨਾਂ ਲਾ ਦਿਓ ਮੇਰਾ ਨਾਮ ਸੰਨੀ ਤੋਹਣ ਜੀ ਹਾਂ ਸਾਡਾ ਪਿੰਡ ਪਛੀਆ ਜੀ ਇਹ ਐ ਰਾਵੀ ਦਰਿਆ ਦੇ ਕੋਲ ਸਾਡਾ ਪਿੰਡ ਆ ਰਾਵੀ ਦੇ ਦਰਿਆ ਦੇ ਕੋਲ ਤੁਸੀਂ ਟੁੱਟਣ ਦੇ ਕਾਰਨ ਜਿਹੜਾ ਪਾਣੀ ਕਾਫੀ ਜਣਾ ਸਾਡੇ ਪਿੰਡ ਤੱਕ ਆ ਗਿਆ ਅਸੀਂ ਸਰਕਾਰ ਦੇ ਕੋਲੋਂ ਔਰ ਪ੍ਰਸ਼ਾਸਨ ਦੇ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਥੇ ਬਿਹੜੀਆਂ ਜਿਹੜੀਆਂ ਮਹੀਆ ਕਰਉਂੀਆਂ ਜਾਣ ਔਰ ਜਿਹੜੇ ਜਿਹੜੇ ਲੋਕ ਡੇਰਿਆਂ ਤੇ ਫਸੇ ਨੇ ਜਾਂ ਡੰਗਰਵਸ਼ਾ ਕਹਿੰਦਾ ਫਸਿਆ ਵਾ ਉਹ ਕਨਵੈਂਸ ਦਾ ਅਰੇਂਜ ਕਰਕੇ ਕਨਵੈਂਸ ਇੱਕ ਤੱਕ ਲੈ ਕੇ ਆਉਣ ਤਾਂ ਜੋ ਉਹਨਾਂ ਦੀਆਂ ਜਾਨਾਂ ਬਚਾਈਆਂ ਜਾਣ ਸਾਡੇ ਨਾਲ ਸਾਡੇ ਸਰਪੰਚ ਸਾਹਿਬ ਕਾਲੂ ਸਾਹਿਬ ਨੇ ਹਾਂ ਹਾਂ ਸਰਪੰਚ ਜੀ ਦੱਸੋ ਕਿਹੜੇ ਪਿੰਡ ਦੇ ਸਰਪੰਚ ਸਾਹਿਬ ਮੈਂ ਪਛਿਆ ਦਾ ਜੀ ਸਾਹਿਬ ਪਛਿਆ ਇਹ ਜ਼ਿਲ੍ਹਾ ਅੰਮ੍ਰਿਤਸਰ ਚ ਆ ਹਾਂ ਕੀ ਮੰਗ ਕਰਦੇ ਹੋ ਤੁਸੀਂ ਪੁਰਾਣੇ ਫਲੱਡ ਵੀ ਵੇਖੇ ਹੋਣੇ ਵੀ ਪ੍ਰਸ਼ਾਸਨ ਕਿਸ ਕਿਸਮ ਦਾ ਪ੍ਰਬੰਧ ਕਰੇ ਤੇ ਇਸ ਵळे ਸੁਣੀ ਜਾਵੇ ਸਾਹਿਬ ਜੀ ਹਰ ਕਿਸਮ ਦਾ ਜੀ ਮੇਰੇ ਸਾਹਮਣੇ ਪ੍ਰਬੰਧ ਕਰਨਾ ਪਏਗਾ ਜੀ ਅਸਲ ਵਿੱਚ ਅੱਛਾ ਠੀਕ ਹੈ ਚਲੋ ਸਾਡੀ ਦੂਸਰੀ ਬੇਨਤੀ ਆ ਕਿ ਲੋਕਾਂ ਨੂੰ ਵੀ ਬੇਨਤੀ ਆ ਵੀ ਲੋਕ ਵੀ ਬਾਹ ਫੜਨ ਆ ਆ ਢਾਰੀਵਾਲ ਸਾਹਿਬ ਆਏ ਇਹਨਾਂ ਨੂੰ ਪੁੱਛ ਲੈਣੇ ਆ ਆ ਹਾਂਜੀ ਟਾਰੀਵਾਲ ਸਾਹਿਬ ਸਰਵਨ ਸਿੰਘ ਪਟੇਰ ਬੋਲਦਾ ਮੈਂ ਵੀ ਇੱਥੇ ਆਇਆ ਚਲੋ ਤੁਹਾਡੀ ਡੀਸੀ ਵੀ ਘੁੰਮ ਰਹੀ ਐ ਇੱਥੇ ਇਹ ਸਾਡੀ ਸਾਡੀ ਵੀ ਹੁਣ ਕੀ ਜੋ ਹਡਾਂ ਦੀ ਮਾਰ ਆ ਜੋ ਕੀ ਕੀ ਕਰ ਰਹੀ دہشت ਬਹੁਤ ਜ਼ਿਆਦਾ ਇਹਨਾਂ ਪਿੰਡਾਂ 'ਚ ਮੈਂ ਵੀ ਘੁੰਮ ਰਿਹਾ ਅਸੀਂ ਤੇ ਸਾਰੀ ਰਾਤ ਲੋਕਾਂ ਨੂੰ ਕਹਿੰਦੇ ਰਹੇ ਵੀ دہشت ਦਾ ਗਰੇ ਤੋਂ ਕਿਉਂਕਿ ਪੁਰਤ ਦਾ ਬੜੀ ਵੱਡੀ ਇੱਕ ਕਲੋਪੀ ਆਈ ਆ ਮੇਰਾ ਸਾਹਮਣੇ ਰਲ ਕੇ ਆਪਾਂ ਨੇ ਮੇਰਾ ਸਾਹਮਣਾ ਕਰਨਾ ਸਭ ਨੂੰ ਬੇਨਤੀ ਆ ਕਿ ਇੱਕ ਤੇ ਸੇਫਤਾਵਾ ਦੇ ਆਜਣ ਆਪਣੇ ਘਰਾਂ ਤੋਂ ਜਿੱਥੇ ਵੀ ਸੇਫ ठा ਆ ਉਥੇ ਦਿਲ ਦਾ ਰਿਸਕ ਦਾ ਲੈਣ ਪਾਣੀ ਬਹੁਤ ਜ਼ਿਆਦਾ ਪਿੱਛੇ ਆਦਾ ਬਾਹਰ ਆ ਪੈਰ ਪਾਵਾ ਨੂੰ ਮੇਰੀ ਤੇ ਵੀ ਉਹ ਕਹਿੰਦੇ ਵੀ ਸਾਡੇ ਕੋਲ ਨਾ ਤਾਂ ਬੇੜੀਆਂ ਆ ਨਾ ਕੋ ਨਿਕਲਦੇ ਪ੍ਰਬੰਧ ਆ ਪ੍ਰਸ਼ਾਸਨ ਜੇ ਬੇੜੀਆਂ ਮਹੱਇਆ ਕਰਾਵੇ ਇਥੋਂ ਫੇਰ ਹੀ ਨਿਕਲਿਆ ਜਾਊਗਾ ਬੇੜੀਆਂ ਸਾਰਾ ਕੁਝ ਉਹਨੇ ਮਹੱਇਆ ਕਰਾ ਅੱਗੇ ਭੇਜੀਆਂ ਉਦੋਂ ਦੇ ਪਾਸੇ ਠੀਕ ਆ ਅਸੀਂ ਭੇਜਦੇ ਕੋਈ ਗੱਲ ਨਹੀਂ ਸਾਰੇ ਪਾਸੇ ਹੱਥਾਂ ਦੀ ਬਤ ਕਰਾਂਗੇ ਅਸੀਂ ਗੁਰਦਾਤਾ ਅੰਮਦਾਸ ਉਥੇ ਆਪਣਾ ਕੰਟਰੋਲ ਨੂੰ ਬਣਾਇਆ ਠੀਕ ਆ ਸਾਰੀ ਜਿਥੇ ਅਵੇਲੇਬਲ ਹੈ ਜੀ ਸੀ ਬੀ ਟਰਾਲੀਆਂ ਨਾਲ ਸਾਰੇ ਚੀਜ਼ਾਂ ਅਵੇਲੇਬਲ ਹੈ ਜਿੱਥੋਂ ਜਿੱਥੋਂ ਕਾਹ ਵਾਈ ਜਾਊਗੀ ਉੱਥੇ ਉੱਥੇ ਆਪਾਂ ਕੱਲੀ ਜਾਵਾਂਗੇ ਕੋਈ ਗੱਲ ਸਾਰੀਵਾਲ ਸਾਹਿਬ ਚਲੋ ਅੱਜ ਸਿਆਸਤ ਦਾ ਟਾਈਮ ਨਹੀਂ ਹੈ ਅਮਾਨਾ ਸੀ ਕਰਨ ਮੇਰੀ ਸੋਨ ਲੈ ਕੇ ਬੇਨਤੀ ਅਸੀਂ ਜੇ ਕਦੇ ਪਹਿਲੋਂ ਰਹਿੰਦੇ ਹੁੰਦੇ ਹਾਂ ਕੇਂਦਰ ਵੀ ਅਸੀਂ ਕਹਿੰਨੇ ਆ ਜੇ ਸਾਰਿਆਂ ਨੇ ਦੇਖੋ ਪਾਣੀ ਜੇ ਪ੍ਰਬੰਧ ਕੀਤਾ ਹੁੰਦਾ ਸ਼ਾਇਦ ਅਸੀਂ ਬਚ ਸਕਦੇ ਹੁੰਦੇ ਜੇ ਕੋਈ ਕਮਜ਼ੋਰੀ ਆ ਰਹੀ ਹੈ ਜੀ ਕਿਹਦਾ ਕੀ ਹੁੰਦਾ ਜਿੰਨਾ ਪ੍ਰਬੰਧ ਕੀਤਾ ਹਾਂ ਪਾਣੀ ਤੇ ਦੇਖੋ ਉਦੋਂ 10 ਗੁਣਾ ਜ਼ਿਆਦਾ ਆ ਗਿਆ ਕੀ ਕਰ ਸਕਦੇ ਆਪਾਂ ਕੁਦਰਤ ਦੇ ਨਹੀਂ ਚਲ ਮੈਂ ਤਾਂ ਹੈ ਨਾ ਇੱਥੇ ਕਦੀ ਦੇਖੋ ਇੱਥੇ 31-31 ਫੁੱਟ ਕਦੀ ਪਾਣੀ ਨਹੀਂ ਆਇਆ ਠੀਕ ਆ 31 ਫੁੱਟ ਪਾਣੀ ਆ ਗਿਆ ਦੇਖੋ ਇੰਨਾ ਪਾਣੀ ਪਿੱਛੋਂ ਆ ਗਿਆ ਵੀ ਆਪਾਂ ਕੀ ਕਰ ਸਕਦੇ ਹਾਂ ਕਿ ਬੰਦ ਸਾਰੇ ਸਰਕਾਰ ਦੇ ਫੇਲ ਹੋ ਜਾਂਦੇ ਗੱਲ ਤਾਂ ਇੰਨੀ ਚੱਲ ਸਾਡੀ ਹੁਣ ਸਾਡੀ ਫੇਰ ਆ ਵੀ ਲੋਕ ਜਦੋਂ ਲੋਕਾਂ ਦੀ ਮੁਸ਼ਕਲ ਆ ਜੂ ਸਾਰੇ ਪ੍ਰਸ਼ਾਸਨ ਨੂੰ ਲਾਇਆ ਜਾ ਬਾਕੀ ਕੰਮ ਛੱਡੇ ਜਾਣ ਸਭ ਸਭ ਲੱਗੇ ਅਸੀਂ ਮੈਂ ਕਹਾਂ ਸਭ ਲੱਗੇ ਜਾਨ ਮਾਲ ਦਾ ਆਪਰਾ ਵਖਿਆ ਕਰਾਂਗੇ ਕੋਈ ਗੱਲ ਠੀਕ ਅਸੀਂ ਜਨਤਾ ਨੂੰ ਵੀ ਅਪੀਲ ਕਰਦੇ ਆਂ ਵੀ ਇੰਨਾ ਪਿੰਡਾਂ ਵਿੱਚ ਕੱਲ ਨੂੰ ਰਾਸ਼ਨ ਦਾ ਠੀਕ ਆ ਜੀ ਇਹਨਾਂ 'ਚ ਬੜੀ ਆ ਤੇ ਸਾਨੂੰ ਸਾਰੇ ਇਲਾਕੇ ਦੇ ਲੋਕਾਂ ਨੂੰ ਜਿਹੜੇ ਅਬਰਸਰ ਦੇ ਬਾਕੀ ਪਿੰਡ ਬਚੇ ਆ ਚਾਹੇ ਸਾਡੇ ਇਲਾਕੇ ਆ ਇੱਥੇ ਹਰ ਤਰ੍ਹਾਂ ਦੀ ਮਦਦ ਪੱਠਿਆਂ ਦੀ ਚਾਰੇ ਦੀ ਜੜੀਆਂ ਹੋਣੀ ਚਾਹੀਦੀ ਆ ਕਿਉਂ ਜੀ ਇਸ ਕਰਕੇ ਕਿਉਂ ਜੋ ਇਸ ਕਰਕੇ ਪੱਠੇ ਚਾਰੇ ਜੇ ਆਪਾਂ ਪਚਾਵਾਂਗੇ ਅੱਜ ਕਿਸੇ ਕਿਸਮ ਦਾ ਕ੍ਰੀਏਟ ਕਰਦੇ ਆ ਇਸ ਵੇਲੇ ਪਾਣੀ ਚੜ ਰਿਹਾ ਵਾ ਇਸ ਕਰਕੇ ਆ ਵੀ ਜੇ ਇੱਥੇ ਪਚਾਉਨੇ ਆ ਸਾਰਾ ਕੁਝ ਤੇ ਹਾਂ ਦਵਾਈਆਂ ਵਗੈਰਾ ਤੁਸੀਂ ਆਪ ਬੋਲੋ ਕੀ ਚਾਹੀਦਾ ਦੱਸੋ ਲੋਕਾਂ ਨੂੰ ਅਪੀਲ ਕਰੋ ਵੀ ਸਾਡੇ ਲਈ ਕੀ ਜਿਹੜੇ ਬਾਰਡਰ ਦੇ ਲੋਕ ਆ ਬਹੁਤ ਤੰਗ ਆ ਗਏ ਨੇ ਪਾਣੀ ਦੀ ਮਾਰ ਥੱਲੇ ਬਹੁਤ ਜ਼ਿਆਦਾ ਵਾ ਹੂੰ ਇਹਨਾਂ ਵਾਸਤੇ ਜਿਹੜੀ ਦਵਾਈਆਂ ਦੀ ਪੱਠੇ ਚਾਰੇ ਦੀ ਬਹੁਤ ਜ਼ਿਆਦਾ ਨਿਕਲੇਗੇ ਬੱਚੇ ਜੇ ਬਿਮਾਰ ਹੋ ਸਕਦੇ ਆ ਮਾਂ ਦਾ ਬਜ਼ੁਰਗ ਜਿਹੜੀਆਂ ਕਿਤੇ ਚੱਲ ਨਹੀਂ ਸਕਦੀਆਂ ਜਾ ਨਹੀਂ ਸਕਦੀਆਂ ਉਹਨਾਂ ਵਾਸਤੇ ਖਿਆਰ ਰੱਖਿਆ ਜਾਵੇ ਜਿਹੜਾ ਇਹਨਾਂ ਦਾ ਬਚਾਅ ਕਰਨ ਵਾਸਤੇ ਹੁਣ ਅਸੀਂ ਕਿਸੇ ਪਾਸੇ ਜਾ ਨਹੀਂ ਸਕਦੇ ਚਾਹ ਪੰਜਾਂ ਥਾਵਾਂ ਤੋਂ ਜਿਹੜੇ ਸਾਡੇ ਬੰਦੇ ਜਿਹੜੇ ਆ ਉਹ ਫਸੇ ਹੋਏ ਨੇ ਅਗਲੇ ਪਾਸੇ ਜਿਹੜੇ ਖੇਤੀਬਾੜੀ ਦਾ ਕੰਮ ਕਰਦੇ ਨੇ ਟਰੈਕਟਰ ਵੀ ਫਸੇ ਨੇ ਜਿਹੜੇ ਆ ਬਚੇ ਆ ਉਹਨਾਂ ਦਾ ਜਿਹੜੀ ਹਮਾਇਤ ਕੀਤੀ ਜਾਵੇ ਛੇਤੀ ਤੋਂ ਛੇਤੀ ਨਹੀਂ ਤੇ ਉਹਨਾਂ ਦਾ ਮੁਸ਼ਕਲ ਆ ਬਚਾ ਠੀਕ ਹੈ ਚਲੋ ਅਸੀਂ ਫੇਰ ਤੁਹਾਡੇ ਤੁਹਾਡੇ ਨਾਂ ਕੀ ਆਪਣਾ ਹਰਦੀਪ ਸਿੰਘ ਜੱਟਾ ਜੱਟਾ ਪਿੰਡ ਇੱਥੇ ਜੱਟਾ ਪੱਛੀਆ ਦੇ ਵਿੱਚ ਚਲੋ ਠੀਕ ਹੈ ਅਸੀਂ ਆਪਣੇ ਆਪਣੇ ਭਰਾ ਜਿਹੜੇ ਆ ਉਹ ਉੱਧਰ ਤੁਸੀਂ ਟੁੱਟ ਗਈ ਆ ਉੱਧਰੋਂ ਅਗਲੇ ਪਾਸੇ ਜਿਹੜੇ ਆ ਘੇਰੇ ਚ ਆ ਗਏ ਨੇ ਠੀਕ ਆ ਇੱਧਰ ਆ ਨਹੀਂ ਸਕਦੇ ਠੀਕ ਆ ਚਲੋ ਚਲੋ ਅਸੀਂ ਤਾਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਜਿਹੜਾ ਬਾ ਪਾਣੀ ਬਹੁਤ ਜ਼ਿਆਦਾ ਜਲਦੀ ਆ ਰਿਹਾ ਛੇਤੀ ਤੋਂ ਛੇਤੀ ਜਿਹੜਾ ਇਹਨਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ ਠੀਕ ਠੀਕ ਜੀ ਠੀਕ ਇਹ ਜਿਹੜਾ ਖਿਆਲ ਰੱਖਣਾ ਦਵਾਈਆਂ ਦਾ ਠੀਕ ਆ ਦਵਾਈਆਂ ਵੀ ਜਿਹੜੀਆਂ ਦਿੱਤੀਆਂ ਜਾੜਾ ਜਿਹੜੇ ਬਿਮਾਰ ਆ ਹਾਂ ਜੀ ਮੁੜ ਕੇ ਮੁਸ਼ਕਲ ਹੋ ਸਕਦੀ ਆ ਕਿ ਇਸ ਪਾਸੇ ਜਾ ਨਹੀਂ ਸਕਦੇ ਤੁਸੀਂ ਇੱਥੇ ਮੰਤਰੀ ਵੀ ਘੁੰਮ ਰਹੇ ਹੋ ਮ ਉਹਨਾਂ ਨੂੰ ਮਿਲਿਆ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਵੀ ਵੀ ਜੇ ਜਾ ਗਿਆ ਉਹਨਾਂ ਦਾ ਧਿਆਨ ਰੱਖਿਆ ਜਾਵੇ ਇੱਕ ਚੋਰੀ ਜਿਹੜੀ ਆ ਜਿਤਨਾ ਅਮਲੀ ਅਮਲੀ ਵਗੈਰਾ ਜਿਹੜੇ ਫਿਰਦੇ ਨੇ ਉਹਨਾਂ ਦਾ ਧਿਆਨ ਰੱਖਿਆ ਜਾਵੇ ਠੀਕ ਹੈ ਠੀਕ ਹੈ ਚਲੋ ਹੁਣ ਤਾਂ ਲੋਕਾਂ ਨੂੰ ਆਪ ਸੋਚਣਾ ਚਾਹੀਦਾ ਵਾ ਚਲੋ ਆਖੋ ਕਿ ਪਾਣੀ ਮੇਰੇ ਸਾਹਮਣੇ ਪਾਣੀ ਜਿਹੜਾ ਨਾ ਇੱਥੇ ਪਾਣੀ ਨਹੀਂ ਸੀ ਹੈਗਾ ਔਰ ਪਾਣੀ ਜਿਹੜਾ ਵਾ ਇੱਥੇ ਸੀ ਘੜੇ ਜਦੋਂ ਅਸੀਂ ਆਇਆ ਤੁਹਾਨੂੰ ਪਾਣੀ ਵਾਧਦਾ ਦਿਖੂਗਾ ਆ ਪਾਣੀ ਵਧ ਰਿਹਾ ਅਸੀਂ ਵੀ ਨਾਲ ਹੀ ਇੱਥੇ ਆਏ ਹੋਏ ਹਾਂ ਲੋਕਾਂ ਨਾਲ ਖੜੇ ਹਾਂ ਆ ਪਾਣੀ ਲਗਾਤਾਰ ਆ ਪਾਣੀ ਜਿਹੜਾ ਨਾ ਆ ਵੇਖੋ ਪਾਣੀ ਦਾ ਰੋਡ ਵਧ ਗਿਆ ਇੱਥੇ ਪਾਣੀ ਲਗਾਤਾਰ ਸਾਡੇ ਸਾਹਮਣੇ ਵਧਦਾ ਜਾ ਰਿਹਾ ਹੈਗਾ ਜੇ ਫਿਰ ਆਪਣੇ ਅੰਮਰਸਾਲ ਦੇ ਭਰਾਵਾਂ ਨੂੰ ਬੇਨਤੀ ਆ ਭਰਾਓ ਜਿਸ ਤਰੀਕੇ ਵੀ ਸਰਕਾਰਾਂ ਸਰਪੂਰਾਂ ਕੁਆਸ ਨਹੀਂ ਹੈਗੀ ਸਾਨੂੰ ਸਾਨੂੰ ਆਪਣੇ ਭਰਾਵਾਂ ਕੁਆਸ ਹੈ ਵੀ ਇਨ੍ਹਾਂ ਪਿੰਡਾਂ 'ਚ ਚਾਰੇ ਦੀ ਲੋੜ ਆ ਦਾਣੇ ਪੱਕੇ ਦੀ ਦਵਾਈ ਦੀ ਟੂੜੀ ਦੀ ਲੋੜ ਆ ਆਪਾਂ ਜਿਵੇਂ ਮਰਜ਼ੀ ਆ ਇਹਨਾਂ ਦੀ ਬਾਹ ਫੜੀਏ ਬਾਕੀ ਸਰਕਾਰ ਕਦੋਂ ਆਊਗੀ ਕਦੋਂ ਨਹੀਂ ਆਊਗੀ ਇਹ ਤਾਂ ਸਰਕਾਰ ਦੀ ਮਰਜ਼ੀ ਦਾ ਸਵਾਲ ਆ ਇਹ ਇਹ ਕਹਿੰਦੇ ਨੇ ਵੀ ਡੰਗਰ ਕੱਢ ਕੇ ਡੰਗਰ ਅੱਗੇ ਖੜ ਗਈ ਭੁੱਖੇ ਮਾਰਦੀ ਆ ਆਪਣੇ ਇਹੀ ਤਾਂ ਮੈਂ ਕਿਹਾ ਵੀ ਲੋਕਾਂ ਦਾ ਇੰਤਜ਼ਾਮ ਕਰਨ ਡੰਗਰਾਂ ਦਾ ਸਰਕਾਰ ਆ ਆ ਇੱਥੇ ਕੋਈ ਚੀਜ਼ ਤਾਂ ਮਤਲਬ ਤੁਹਾਡਾ ਮੈਂ ਤਾਂ ਉਹਨਾਂ ਨੂੰ ਵੀ ਕਿਹਾ ਵੀ ਜੇ ਕੋਈ ਚੀਜ਼ ਦਿਓਗੇ ਬੰਦੇ ਤਾਂ ਹੀ ਨਿਕਲਣਗੇ ਵੀ ਕੱਲਾ ਤੁਸੀਂ ਇਥੋਂ ਵੇਖ ਕੇ ਨਿਕਲ ਜਾਓਗੇ ਆਪਾਂ ਵੋਟਾਂ ਕਰਕੇ ਆ ਪਾਣੀ ਆ ਵਧ ਰਿਹਾ ਆ ਵੇਖੋ ਜੀ ਪਾਣੀ ਵਧ ਰਿਹਾ ਅਸੀਂ ਪਿੱਛੇ ਹਟ ਰਹੇ ਆ ਜੀ ਆਹ ਇਹ ਵੀ ਕਹਿੰਦੇ ਨਹੀਂ ਆ ਵੇਖ ਕੇ ਕਹਿੰਦੇ 5 ਮਈ ਆਹ ਵੇਖ ਲਓ ਉਹ ਕਹਿੰਦੇ ਆ ਵੀ ਨਿਕਲ ਜਾਓ ਅਸੀਂ ਕਹਾਂ ਵੀ ਪਹਿਲਾਂ ਸਰਕਾਰ ਕੁਝ ਪ੍ਰਬੰਧ ਕਰੂ ਤਾਂ ਹੀ ਨਿਕਲਣਗੇ ਕੀ ਕਹਿੰਦੇ ਨਿਕਲਣਾ ਕਿਤੇ ਮਾਲ ਡੰਗਾ ਛੱਡ ਕੇ ਆ 80000 ਨੂੰ ਮੈਂ ਠੇਕੇ ਦੇ ਲਈ ਛੱਡ ਗਿਆ ਆਪਾਂ ਕਿੱਥੇ ਚੱਲ ਜਣੀਆਂ ਸਾਡੀਆਂ ਮਾਲ ਕਿੱਥੇ ਚੱਲ ਜਣਾ 2023 ਦੀ ਵੀ ਅੱਗੇ ਮਾਰ ਪਈ ਸੀ 2025 ਦੀ ਵੀ ਪੈ ਗਈ ਆ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਕੋਈ ਧੂਸੀ ਗਿਆ ਮਿੱਟੀ ਨਹੀਂ ਪਾਈ ਕੋਈ ਕੰਟ ਨਹੀਂ ਠੀਕ ਹੈ ਨਹੀਂ ਅਹੀਂ ਤਾਂ ਟੋਡੇ ਮੂੰਹ ਤੇ ਹੁਣ ਉਹਨਾਂ ਨੂੰ ਕਿਹਾ ਵੀ ਭਾਈ ਇਹ ਗੱਲਾਂ ਨਾ ਕਰੋ ਕੰਮ ਕਰਕੇ ਵਿਖਾ ਲੋ ਲੋਕਾਂ ਨੂੰ ਕੱਢੋ ਬਾਕੀ ਇਹ ਸਿਰਫ ਗੱਲਾਂ ਕਰਨ ਆਇਓ ਕੁਛ ਨਹੀਂ ਇਹਨੇ ਕਰਨਾ ਡੰਗ ਰਹੀ ਹੈ ਉੱਥੇ ਖੜਕੇ ਆਡੀ ਸੁੱਤ ਸਤਰੀ ਹਰ ਦੀ ਮੱਝ ਅਸੀਂ ਅਸੀਂ ਉਹਦੇ ਕੋਲ ਲੈ ਗਿਆ ਕੌਣ ਜ਼ਿੰਮੇਵਾਰ ਇਹ ਵੀ ਠੀਕ ਹੈ ਟਡਿਕਲ ਉੱਥੇ ਪ੍ਰਬੰਧ ਉੱਥੇ ਲੈ ਆ ਕੇ ਦੇ ਤੂੜੀ ਦਾ ਇੰਤਜ਼ਾਮ ਕਰੇ ਤੇ ਜੇ ਇਹਨਾਂ ਨੂੰ ਪਹਿਲਾਂ ਪਤਾ ਸੀ ਵੀ ਆ ਸਕਦਾ ਇਹਨਾਂ ਨੂੰ ਤਿੰਨ ਚਾਰ ਦਿਨ ਪਹਿਲਾਂ ਅਲਰਟ ਦੇਣੀ ਚਾਹੀਦੀ ਸੀ ਹਨ ਤਾਂ ਹੀ ਪਹਿਲਾਂ ਹੀ ਤੇ ਸਾਨੂੰ ਜੇ ਅਸੀਂ ਵੀ ਨਾ ਸਿਰਫ ਇਹਨਾਂ ਨੂੰ ਖਾਣਾ ਪੂਰਤੀ ਕਿਤੇ ਕੁਛ ਨਹੀਂ ਕੀਤਾ ਹੋ ਰਿਹਾ ਹਾਂ ਤੇ ਜੇ ਬੰਨ ਟੁੱਟਨੋਂ ਬਚਾ ਦੰਦੇ ਤੇ ਆ ਪਿੰਡ ਬਚ ਜਾਣੇ ਸੀਗੇ ਆ ਚਲੋ ਏਦਾਂ ਹੀ ਸਰਕਾਰਾਂ ਕਰਦੀਆਂ ਕੋਈ ਨਹੀਂ ਮੈਂ ਫੇਰ ਆਪਣੇ ਭਰਾਵਾਂ ਨੂੰ ਆਪਣੇ ਲੋਕਾਂ ਨੂੰ ਕਹੋ ਵੀ ਸਾਡੀ ਮਤ ਕਰੋ ਜਿਹੜੇ ਪਿੱਛੇ ਨੇ ਦਵਾਈਆਂ ਲੈ ਕੇ ਆਉਣ ਪੱਠੇ ਲੈ ਕੇ ਆਉਣ ਜਿੰਨੀ ਜੇ ਕਿਸੇ ਕੋ ਬੇੜੀ ਬਾੜੀ ਹੈਗੀ ਆ ਉਹ ਇਥੋਂ ਬੰਦੇ ਕੱਢਣ ਦੀ ਯਤਨ ਕਰੇ ਹੁਣ ਇਹ ਸਵਾਲ ਹੈ ਵੀ ਆਪਾਂ ਇਹ ਲੋਕਾਂ ਨੂੰ ਕਿਵੇਂ ਬਚਾਈਏ ਬਾਕੀ ਤਾਂ ਨੁਕਸਾਨ ਗਾਂਧੀਆਂ ਗੱਲਾਂ ਹੈਗੀਆਂ ਠੀਕ ਹੈ ਜੀ ਮਿਹਰਬਾਨੀ ਜੀ ਆ ਦੇ ਦੇ ਛਤੜੀ ਭਾਜੀਓ ਹਾਜੀ ਇਹਨਾਂ ਪਿੰਡਾਂ 'ਚ ਘੁੰਮ ਰਹੇ ਆ دہشت ਬਹੁਤ ਜ਼ਿਆਦਾ ਵਾ ਠੀਕ ਆ ਤੇ ਅਸੀਂ ਚਲੋ ਹੁਣ ਇੱਥੇ ਧਾਰੀਵਾਲ ਸਾਹਿਬ ਵੀ ਘੁੰਮ ਰਹੇ ਆ ਘੁੰਮਣ ਦਾ ਹੀ ਆ ਤੇ ਜਦੋਂ ਤਿੱਖੇ ਸਵਾਲ ਹੁੰਦੇ ਆ ਵੀ ਜੇ ਤੁਸੀਂ 2-4 ਦਿਨ ਪਹਿਲਾਂ ਚਲ ਅਸੀਂ ਵੀ ਨਹੀਂ ਚਾਹੁੰਦੇ ਵੀ ਕੋਈ ਉਹੋ ਜੀ ਗੱਲ ਇਸ ਵੇਲੇ ਟਕਰਾਵਾ ਹੋਵੇ ਤੇ ਜੇ ਤੁਸੀਂ ਪਹਿਲਾਂ ਆਏ ਹੁੰਦੇ ਕਹਿੰਦੇ ਵੀ ਡੰਗਰ ਕੱਢ ਕੇ ਲੈ ਜਾਓ ਅਸੀਂ ਮੈਂ ਕਹਿਣ ਆਇਆ ਡੰਗਰ ਕੱਢਿਆ ਹੁਣ ਆਂਦੇ ਵੀ ਸਾਡੇ ਕੋਲ ਪ੍ਰਬੰਧ ਕੀ ਹੈ ਡੰਗਰ ਕੱਢੀਏ ਕਾ ਦੇਣਾ ਜਾਂ ਜਿੱਥੇ ਇਹਨਾਂ ਨੇ ਕਹਿੰਦੇ ਵੀ ਡੰਗਰ ਰੱਖਣੇ ਆ ਉੱਥੇ ਕੋਈ ਚੋਰੀ ਕਰਕੇ ਲੈ ਜੂ ਸਾਡੀ ਮੱਝਾਂ ਉਹਦਾ ਕੀ ਕਰਾਂਗੇ ਜਾਂ ਅਗਲੇ ਬੰਨੇ ਪੱਠੇ ਹੀ ਨਹੀਂ ਹੈਗੇ ਸਾਡੇ ਘਰਾਂ ਜਿੱਦੇ ਪੱਠੇ ਅਸੀਂ ਪਾਉਣ ਦੇ ਆ ਤੇ ਇਸ ਕਰਕੇ ਆ ਤੁਸੀਂ ਦੇਖੋ ਪਾਣੀ ਬਸ ਇੰਨੀ ਘਬਰਾਉਣ ਵਾਲੀ ਪੈਨਿਕ ਵੀ ਹੋਣ ਦੀ ਕਿਉਂਕਿ ਪੈਨਿਕ ਹੋਇਆ ਕੁਝ ਨਹੀਂ ਹੁੰਦਾ ਕਈ ਵਾਰੀ ਹੁੰਦਾ ਵੀ ਕਰਕੇ ਤੇ ਪਾਣੀ ਮੇਰੇ ਸਾਹਮਣੇ ਜਿਹੜਾ ਵਾ ਜਿੱਥੇ ਮੈਂ ਖੜਾ ਪਾਣੀ ਵਾਦਰਿਆ ਹੈਗਾ ਇੱਥੇ ਪਾਣੀ ਬਿਲਕੁਲ ਨਹੀਂ ਸੀ ਹੈਗਾ ਆ ਸਾਹਮਣੇ ਸਾਨੂੰ ਕਹਿ ਕੇ ਆ ਮਾਤਾ ਜੀ ਆਏ ਨੇ ਕੁਝ ਕਹਿਣਾ ਚਾਹੋ ਕੀ ਕਹਿਣਾ ਚਾਹੋਗੇ ਮਾਤਾ ਜੀ ਕੁਝ ਕਹਿੰਦੇ ਬਹੁਤ ਮੁਸ਼ਕਲ ਆ ਗਈ ਹੈ ਅੱਛਾ ਬੱਚਿਆਂ ਦੀ ਤੇ ਡੰਗਰਾਂ ਦੀ ਆਏ ਕੋਈ ਗੱਲ ਨਹੀਂ ਚੜਦੀ ਗੱਲ ਉਹ ਪੰਜਾਬ ਥੋੜੇ ਨਾਲ ਆ ਅਸੀਂ ਤਾਂ ਲੋਕਾਂ ਨੂੰ ਅਪੀਲ ਕੀਤੀ ਆ ਵੀ ਸਰਕਾਰ ਦਾ ਨਹੀਂ ਆ ਪਾਓ ਲੋਕਾਂ ਨੇ ਕੰਡੇ ਤੇ ਆ ਉਹ ਸਾਰੀ ਮਾਰੀ ਗਈ ਆ ਕੋਈ ਫਸਲ ਨਹੀਂ ਕੋਈ ਫਸਲਾਂ ਇੰਦਰ ਇੰਦਰ ਆ ਗਿਆ ਨੁਕਸਾਨ ਹੋ ਗਿਆ ਗਾਂ ਜੀ ਬਚੇ ਰਹਿਣ ਹਾਂ ਜੀ ਬਟ ਇਹੀ ਤਾਂ ਹੀ ਕਹਿੰਨੇ ਵੀ ਮੰਤਰੀ ਹੁਣੇ ਆਇਆ ਸੀ ਧਾਰੀਵਾਲ ਮੈਂ ਕਿਹਾ ਵੀ ਜੇ ਤੁਸੀਂ ਪ੍ਰਬੰਧ ਕਰੋ ਤਾਂ ਨਾ ਲੋਕ ਨਿਕਲ ਬੇੜੀਆਂ ਦੋ ਬੱਚੇ ਉਹ ਡੇਰਿਆਂ ਤੇ ਫਸੇ ਤੁਹਾਡੇ ਗਾੜੀ ਫਸੇ ਆ ਕਹੇ ਨਹੀਂ ਜਾਂਦੇ ਜਾਹਨ ਜਾਂਦੇ ਹਾਂ ਤੇ ਫਸੇ ਨੇ ਹਾਂ ਤੇ ਅਸੀਂ ਕਹਿੰਦੇ ਸਰਕਾਰ ਜੇ ਤਿੰਨ ਦਿਨ ਪਹਿਲਾਂ ਦੱਸ ਦਿੰਦੀ ਤੇ ਸ਼ਾਇਦ ਬੱਚੇ ਕੱਢ ਲੈਂਦੇ ਅੱਜ ਮੌਕੇ ਤੇ ਹੁਣ ਆਪਣਾ ਘਰ ਬਾਹਰ ਛੱਡ ਕੇ ਜਾਣਾ ਔਖਾ ਹੋ ਰਿਹਾ ਇਹ ਸਵੇਰੇ ਟੁੱਟਾ ਸਵੇਰੇ ਆ ਟੁੱਟਾ ਸਵੇਰੇ 4 ਵਜੇ ਆ ਗੱਲ ਬਣੀ ਆ ਸਵੇਰੇ 4 ਵਜੇ ਤੋਂ ਬਾਅਦ ਸੋਣ ਦੀ ਭੱਜਣਾ ਸਪਈ ਸਾਰਿਆਂ ਨੂੰ ਚਲੋ ਫੇਰ ਅਸੀਂ ਵੀ ਸਰਕਾਰ ਨੂੰ ਕਹਿ ਰਹੇ ਆ ਵੀ ਤੁਰੰਤ ਹਰਕਤ ਚਾਵੇ ਇੱਥੇ ਲੋਕਾਂ ਦੇ ਹਾਲਾਤ ਮਾੜੇ ਨੇ ਅਸੀਂ ਤਾਂ ਆਪਣੇ ਲੋਕਾਂ ਨੂੰ ਕਹੋ ਭਰਾਵਾ ਆਪਣੇ ਨੂੰ ਵੀ ਦਵਾਈ ਲੈ ਕੇ ਆਓ ਜੇ ਹੀ ਫਸ ਜਾਂਦੇ ਸਾਡੇ ਦੀ ਪੱਠਾ ਲੰਗਰ ਪਾਣੀ ਲੈ ਕੇ ਆਓ ਲੋਕ ਦਿਾਲੂ ਨੇ ਬੜੀਆਂ ਧਾਰਮਿਕ ਸੰਸਥਾਵਾਂ ਨੇ ਕੋਈ ਨਹੀਂ ਮਗਰ ਖਲੋਤਾ ਪੰਜਾਬ ਪਹਿਲੋਂ ਵੀ ਮਰਤ ਕੀਤੀ ਗਾਂ ਵੀ ਟੋਡੇ ਨਗਰ ਜੇ ਹੈਨਾ ਕੋਈ ਗੱਲ ਨਹੀਂ ਚੜ੍ਹਦੀ ਕਲਾ ਚ ਰਹੋ ਕੋਈ ਗੱਲ ਨਹੀਂ ਵੈਗਰੂ ਵਧਾ ਵਧਿਆ ਕਰੂਗਾ ਜੋ ਕਰੂਗਾ ਕੋਈ ਗੱਲ ਨਹੀਂ ਇਦਾਂ ਪੈਨਿਕ ਹੋਇਆ ਤਾਂ ਕੁਝ ਚੱਲਦਾ ਨਹੀਂ ਹੈਗਾ ਠੀਕ ਠੀਕ ਹੈ ਠੀਕ ਹੈ ਚਲੋ ਇੱਥੇ ਆਏ ਆ ਚਲੋ ਧੰਨਵਾਦ ਜੀ